ਸਤਿ ਸ਼੍ਰੀ ਅਕਾਲ ਜੀ, D five channel Punjabi ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਡਾਕਟਰ ਬਲਬੀਰ ਜੋ ਕਿ ਪੰਜਾਬ ਦੇ Health Minister ਨੇ, ਉਹਨਾਂ ਦੇ ਵੱਲੋਂ ਡਾਕਟਰਾਂ ਦੇ ਨਾਲ ਬੈਠਕ ਕਰ ਲਈ ਗਈ ਹੈ। ਤੁਹਾਨੂੰ ਦੱਸ ਦਈਏ ਕਿ ਕੋਲਕਾਤਾ ਰੇਪ ਕੇਸ ਨੂੰ ਲੈ ਕੇ ਲਗਾਤਾਰ ਡਾਕਟਰ ਪ੍ਰੋਟੈਸਟ ਕਰ ਰਹੇ ਨੇ। ਸੋ ਇਸ ਪ੍ਰੋਟੈਸਟ ਦੇ ਤਹਿਤ ਮੀਟਿੰਗ ਹੈ ਜਿਹੜੀ ਅਹਿਮ ਮੀਟਿੰਗ ਮੰਨੀ ਜਾ ਰਹੀ ਸੀ, ਉਹ ਕੀਤੀ ਗਈ ਹੈ, ਜਿਸ ਵਿੱਚ ਬਲਬੀਰ ਸਿੰਘ ਹੁਣਾਂ ਨੇ ਦੱਸਿਆ ਕਿ ਉਹਨਾਂ ਵੱਲੋਂ ਬੇਨਤੀ ਡਾਕਟਰਾਂ ਨੂੰ ਕੀਤੀ ਗਈ ਹੈ, ਅਪੀਲ ਕੀਤੀ ਗਈ ਹੈ ਕਿ ਤੁਸੀਂ ਸਟ੍ਰਾਈਕ ਕਰੋ, ਤੁਸੀਂ ਪ੍ਰੋਟੈਸਟ ਕਰੋ, ਤੁਹਾਡਾ ਹੱਕ ਹੈ, ਪਰ ਇਸ ਦੇ ਲਈ ਕੁਝ ਚੀਜ਼ਾਂ ਨਿਰਧਾਰਤ ਕਰੋ ਕਿ ਤੁਸੀਂ ਕੁਝ ਡਾਕਟਰ ਨੇ ਜਿਹੜੇ ਪੰਜ ਤੋਂ ਸੱਤ ਡਾਕਟਰ ਇਸ ਪ੍ਰੋਟੈਸਟ ਦਾ ਹਿੱਸਾ ਬਣੋ ਤੇ ਬਾਕੀ ਡਾਕਟਰ ਨੇ ਜਿਹੜੇ ਉਹ ਲੋਕਾਂ ਦਾ ਇਲਾਜ ਕਰੋ, ਕਿਉਂਕਿ ਲੋਕਾਂ ਨੂੰ ਇਸ ਸਮੇਂ ਬਹੁਤ ਜ਼ਿਆਦਾ ਸਮੱਸਿਆ ਆ ਰਹੀ ਹੈ, ਇਸ ਲਈ ਇਸ ਚੀਜ਼ ਨੂੰ ਧਿਆਨ ਵਿੱਚ ਜ਼ਰੂਰ ਰੱਖਿਆ ਜਾਵੇ। ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਇੱਕ ਸਿਕਿਉਰਿਟੀ ਹੈਲਥ ਜਿਹੜਾ ਦਫ਼ਤਰ ਹੈ ਉਹ ਡਾਕਟਰਾਂ ਦੇ ਲਈ ਬਣਾਉਣਗੇ। ਪੰਜਾਬ ਦੇ ਵਿੱਚ ਇਸ ਚੀਜ਼ ਨੂੰ ਲਾਗੂ ਕੀਤਾ ਜਾਵੇਗਾ ਤੇ ਨਾਲ ਨਾਲ ਉਹਨਾਂ ਨੇ ਕੇਂਦਰ ਸਰਕਾਰ ਨੂੰ ਵੀ ਅਪੀਲ ਕੀਤੀ ਹੈ ਕਿ ਸਾਰੀਆਂ ਸਟੇਟਾਂ ਦੇ ਸਾਰੇ ਹੈਲਥ ਮਿਨਿਸਟਰਾਂ ਦੇ ਨਾਲ ਇੱਕ ਮੀਟਿੰਗ ਕੀਤੀ ਜਾਵੇ, ਜਿਸ ਤੋਂ ਬਾਅਦ ਅਜਿਹੀਆਂ ਘਿਨਾਉਣੀਆਂ ਹਰਕਤਾਂ ਨੂੰ ਲੈ ਕੇ ਇੱਕ ਵਧੀਆ ਸੋਲੂਸ਼ਨ ਹੈ ਜਿਹੜਾ ਕੱਢਿਆ ਜਾ ਸਕੇ, ਤਾਂ ਕਿ ਅੱਗੇ ਤੋਂ ਅਜਿਹੀ ਵੀ ਕੋਈ ਵੀ ਘਟਨਾ ਜਿਹੜੀ ਨਾ ਵਾਪਰ ਸਕੇ। ਸੋ ਇੱਕ ਪਲਾਨ ਹੈ ਜਿਹੜਾ ਉਹ ਪੰਜਾਬ ਸਰਕਾਰ ਦੇ ਵੱਲੋਂ ਤਿਆਰ ਕਰ ਲਿਆ ਗਿਆ ਇਸ ਬਾਬਤ। ਸੋ ਉਸ ਪਲਾਨ ਬਾਰੇ ਕੀ ਕੁਝ ਕਹਿਣਾ ਡਾਕਟਰ ਬਲਬੀਰ ਦਾ, ਆਓ ਜਾਣਦੇ ਹਾਂ।
ਪ੍ਰੋਟੈਸਟ ਹੈ ਉਹਨੂੰ ਤੁਸੀਂ ਉਹਦਾ ਚਾਹੇ ਤੁਸੀਂ ਇੱਕ ਧਰਨਾ ਦੇ ਫਾਰਮ ਦੇ ਵਿੱਚ ਵੀ ਪੰਜ ਮੈਂਬਰ ਬਾਈ ਰੋਟੇਸ਼ਨ ਜਿਹੜਾ ਹੈਗਾ ਆਪਣਾ ਪ੍ਰੋਟੈਸਟ ਤੁਸੀਂ ਚਾਹੇ ਕੰਟੀਨਿਊ ਕਰੋ, you have a right to protest ਤੇ you have a reason to protest, ਜਿਹੜੀ ਸਭ ਤੋਂ ਜ਼ਿਆਦਾ ਵੱਡੀ ਗੱਲ ਤੁਹਾਡੇ ਦੋਨੋਂ ਹੀ ਹੈਗੇ ਆ। ਤੇ ਇਹਦੇ ਨਾਲ ਨਾਲ ਸਾਰੇ ਜਿਹੜਾ ਇਹ ਹਾਊਸ ਹੈ ਇਹ ਕੇਂਦਰ ਸਰਕਾਰ ਤੋਂ ਮੰਗ ਕਰਦਾ ਕਿ ਜਿਹੜੀ ਡਾਕਟਰਸ ਦੀ ਬਹੁਤ ਲੌਂਗ ਪੈਂਡਿੰਗ ਡਿਮਾਂਡ ਹੈਗੀ ਆ ਕਿ ਇੱਕ ਲਾਅ ਲੈ ਕੇ ਆਉਣ, Prevention of Violence Against Medical Professionals। ਉਹਦੇ ਵਿੱਚ ਇਹ ਹੋਣਾ ਚਾਹੀਦਾ ਕਿ ਜਦੋਂ ਕੋਈ ਡਾਕਟਰਸ ਦੇ ਉੱਤੇ ਅਸੌਲਟ ਕਰਦਾ ਜਾਂ ਉਹਨਾਂ ਨੂੰ ਅਟੈਕ ਕਰਦਾ ਤੇ it should be a non bailable offence, ਔਰ ਇਹਦੀ ਸਜ਼ਾ ਵੀ ਘੱਟੋ ਘੱਟ ਜਿਹੜੀ ਹੈਗੀ ਆ ਤਿੰਨ ਸਾਲ ਤੋਂ ਜ਼ਿਆਦਾ ਛੇ ਸਾਲ ਹੋਣੀ ਚਾਹੀਦੀ ਹੈ। ਪੰਜ ਛੇ ਇਹਦੀ ਮਤਲਬ ਛੇ ਸਾਲ ਇਹਦੀ ਸਜ਼ਾ ਹੋਣੀ ਚਾਹੀਦੀ ਹੈ ਔਰ ਨਾਨ ਬੇਲੇਬਲ ਅਫੈਂਸ ਹੋਣੀ ਚਾਹੀਦੀ ਹੈ, ਤੇ that will have a deterrence effect ਕਿ ਕੋਈ ਸੋਚੇਗਾ ਜੇ ਡਾਕਟਰ ਦੇ ਨਾਲ ਮਿਸਬਿਹੇਵ ਕਰਨ ਤੋਂ ਪਹਿਲਾਂ ਸੌ ਵਾਰ ਸੋਚੇਗਾ। ਇੱਕ ਬਹੁਤ ਸਖਤ ਕਾਨੂੰਨ ਲੈ ਕੇ ਆਉਣੀ ਆ, ਉਹਦੇ ਵਾਸਤੇ ਜ਼ਰੂਰੀ ਹੈ ਕਿ ਜਿਹੜਾ ਹੈਗਾ ਉਹ ਯੂਨੀਅਨ ਗਵਰਨਮੈਂਟ ਨੇ ਲੈ ਕੇ ਆਉਣਾ। ਸੋ ਅਸੀਂ ਜਿਹੜੇ ਯੂਨੀਅਨ Health Minister ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਸਾਰੇ ਸਟੇਟ Health Minister ਨੂੰ ਬੁਲਾਉਣ, ਸਾਰਿਆਂ ਦਾ ਪਰਸਪੈਕਟਿਵ ਲੈਣ। ਅਸੀਂ ਡਾਕਟਰਸ ਦਾ ਪਰਸਪੈਕਟਿਵ ਲੈ ਕੇ ਜਾਵਾਂਗੇ, ਉਹਨਾਂ ਦੀਆਂ ਵਿਊਜ਼ ਲੈ ਕੇ ਜਾਵਾਂਗੇ ਤੇ ਅਸੀਂ ਉਹਨਾਂ ਨੂੰ ਮਿਲਾਂਗੇ। ਮੈਂ ਮੰਗ ਕਰਦਾ ਕਿ ਉਹ ਜਲਦੀ ਤੋਂ ਜਲਦੀ ਇੱਕ ਦੋ ਦਿਨ ਵਿੱਚ ਇਹਦੀ ਮੀਟਿੰਗ ਬੁਲਾਉਣ ਸਾਰੇ ਸਟੇਟ Health Minister ਦੀ, ਔਰ ਇੱਕ ਜਿਸ ਤਰ੍ਹਾਂ ਡਾਕਟਰ ਦੀ ਡਿਮਾਂਡ ਹੈ ਇੱਕ ਸੈਂਟਰਲ ਲਾਅ ਲੈ ਕੇ ਆਉਣ ਔਰ ਸਾਰੀਆਂ ਸਟੇਟ ਉਹਨੂੰ ਇੰਪਲੀਮੈਂਟ ਕਰਨ।
ਇਸੇ ਤਰ੍ਹਾਂ ਮੈਂ ਆਪਣੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੂੰ ਬੇਨਤੀ ਕਰਦਾ ਕਿ ਉਹ ਸਾਰੇ ਜਿਹੜੇ ਮੁੱਖ ਮੰਤਰੀ ਆ, ਉਹਨਾਂ ਦੀ ਮੀਟਿੰਗ ਬੁਲਾਉਣ ਤੇ ਅਸ਼ੋਰ ਕਰਨ ਨੇਸ਼ਨ ਨੂੰ ਕਿ ਅਸੀਂ ਅਗਲੇ ਸੈਸ਼ਨ ਦੇ ਵਿੱਚ ਇਹ ਵਾਲਾ ਕਾਨੂੰਨ ਪਾਸ ਕਰਾਂਗੇ, ਤੇ ਤਾਂ ਕਿ ਡਾਕਟਰਸ ਜਿਹੜੇ ਹੈਗੇ ਆ, ਕਿਉਂਕਿ ਕਿਸੇ ਵੀ ਸਰਕਾਰ ਦੀ ਜਿਹੜੀ ਸਭ ਤੋਂ ਪਹਿਲੀ ਜ਼ਿੰਮੇਵਾਰੀ ਆ, ਉਹ ਹੈਗੀ ਆ to protect the life and limb and liberty of its citizens, particularly ਜੇ ਉਹ ਸੈਗਮੈਂਟ ਤੁਹਾਡਾ ਡਾਕਟਰਸ ਹੈਗਾ। ਤੇ ਇਹ ਸਾਰੀਆਂ ਸਰਕਾਰਾਂ ਦੀ, ਚਾਹੇ ਉਹ ਸੈਂਟਰ ਦੀ ਸਰਕਾਰ ਹੈ ਔਰ ਚਾਹੇ ਉਹ ਸਟੇਟ ਦੀ ਸਰਕਾਰ ਹੈ, ਉਹਨਾਂ ਦਾ ਮੁੱਢਲਾ ਫਰਜ਼ ਹੈ ਕਿ ਉਹ ਆਪਣੇ ਜਦੋਂ ਕੋਈ ਡਾਕਟਰ ਪੇਸ਼ੈਂਟ ਨੂੰ ਟਰੀਟ ਕਰ ਰਿਹਾ, ਉਹਨੂੰ ਡਰ ਨਹੀਂ ਲੱਗਣਾ ਚਾਹੀਦਾ ਕਿ ਮੇਰਾ ਅਸੌਲਟ ਤਾਂ ਨਹੀਂ ਹੋ ਜਾਏਗਾ। ਜਦੋਂ ਕੋਈ ਐਮਰਜੈਂਸੀ ਆਏਗੀ, ਕੋਈ ਚਾਹੇ ਕੋਈ ਰੋਡ ਸਾਈਡ ਇੰਜਰੀ ਆ, ਕੋਈ ਫਾਇਰ ਇੰਸੀਡੈਂਸ ਹੋ ਗਈ, ਕਿਤੇ ਟੈਰਰਿਸਟ ਵਾਇਲੈਂਸ ਹੋ ਗਈ, ਕਿਤੇ ਕੁਝ ਹੋ ਗਿਆ, ਉਹ ਜਾਂ ਬਹੁਤ ਸਿੱਕ ਪੇਸ਼ੈਂਟਸ ਆਉਂਦੇ ਆ ਮੈਡੀਕਲ ਕਾਲਜਸ ਦੇ ਵਿੱਚ, ਉਹਨਾਂ ਚੋਂ ਕੁਛ ਇੱਕ ਦੀ ਡੈਥ ਹੋਣੀ ਹੁੰਦੀ ਹੈ। ਡਾਕਟਰਸ ਬਹੁਤ ਸਾਰੇ ਮੈਡੀਸਿਨ ਯੂਜ਼ ਕਰਦੇ ਆ, ਉਹਦੇ ਉਹਦੇ ਸਾਈਡ ਇਫੈਕਟਸ ਹੁੰਦੇ ਆ, ਰਿਐਕਸ਼ਨਸ ਹੁੰਦੇ ਆ। ਇੱਕ ਡਰੱਗ ਦਾ ਰਿਐਕਸ਼ਨ ਹੁੰਦਾ, ਉਹਨੂੰ ਅਸੀਂ ਐਨਾਫਾਈਲੈਕਟਿਕ ਰਿਐਕਸ਼ਨ ਕਹਿੰਦੇ ਆ। ਇਹ ਮੇਰੀ ਅੱਖਾਂ ਦੇ ਸਾਹਮਣੇ ਹੋਇਆ ਕਿ ਪੇਨ ਕਿਲਰ ਇੰਜੈਕਸ਼ਨ ਲਾਇਆ, ਪੇਸ਼ੈਂਟ ਨੂੰ ਐਨਾਫਾਈਲੈਕਟਿਕ ਰਿਐਕਸ਼ਨ ਹੋ ਗਿਆ ਔਰ ਪੇਸ਼ੈਂਟ ਮਰ ਗਿਆ, ਐਨਸਥੈਟਿਸਟ ਐਚਓਡੀ ਵਾਸ there. ਸੋ ਇਹ ਗੱਲਾਂ ਹੁੰਦੀਆਂ ਸਾਰੀਆਂ। ਜਿਹੜੇ ਅਸੀਂ ਪ੍ਰੋਸੀਜਰ ਕਰਦੇ ਆ, ਉਹਦੇ ਵਿੱਚ ਵੀ ਫੇਲਿਅਰ ਰੇਟ ਹੁੰਦਾ, ਉਹਦੀਆਂ ਵੀ ਕੰਪਲਿਕੇਸ਼ਨ ਹੁੰਦੀਆਂ, ਉਹਦੇ 'ਚ ਵੀ ਬਲੀਡਿੰਗ ਹੋ ਜਾਂਦੀ ਹੈ, ਜੇ ਡਿਲੀਵਰੀ ਹੁੰਦੀ ਹੈ, ਹੈਮਰੇਜ ਜ਼ਿਆਦਾ ਹੋ ਗਈ ਔਰਤ ਦਾ, ਮਤਲਬ there will be ਸਮ, ਇਹ ਨੋਨ ਹੈ ਜੀ ਸਾਰੀ ਦੁਨੀਆ ਦੇ ਵਿੱਚ ਕਿ ਜਿਹੜਾ ਇਹ ਪ੍ਰੋਸੀਜਰ ਹੈ, ਇਹਦੀ ਮੋਰਟੈਲਿਟੀ ਇੰਨੀ ਹੈ, ਇਹਦੇ ਵਿੱਚ ਮੋਰਬਿਡਿਟੀ ਹੈ, ਮੋਰਟੈਲਿਟੀ ਵੀ ਹੋਏਗੀ, ਮੋਰਬਿਡਿਟੀ ਵੀ ਹੋਏਗੀ, but doctors can doctors are not criminals, doctors are not criminals. ਇਹ ਗੱਲ ਹੋਣੀ ਚਾਹੀਦੀ ਹੈ। ਮਾਨਯੋਗ ਸੁਪਰੀਮ ਕੋਰਟ ਦੀਆਂ ਗਾਈਡਲਾਈਨਸ ਹੈ ਕਿ ਜੇ ਡਾਕਟਰ ਜੇ ਕਿਸੇ ਪੇਸ਼ੈਂਟ ਦੀ ਡੈਥ ਹੁੰਦੀ ਹੈ ਤੇ ਪਹਿਲਾਂ ਇੱਕ ਮੈਡੀਕਲ ਬੋਰਡ ਬਣੇਗਾ, ਉਹ ਐਗਜ਼ਾਮਨ ਕਰੇਗਾ, ਉਹ ਰਿਪੋਰਟ ਦੇਗਾ, ਉਸ ਤੋਂ ਬਗੈਰ ਡਾਕਟਰ ਤੇ ਐਫ ਆਈ ਆਰ ਨਹੀਂ। ਸੋ ਇਹ ਹਾਊਸ ਇਹ ਵੀ ਡਿਮਾਂਡ ਕਰਦਾ ਕਿ ਉਸ ਤੋਂ ਬਗੈਰ ਐਫ ਆਈ ਆਰ ਨਹੀਂ ਹੋਏਗੀ ਔਰ ਆਈ ਜੀ ਪੀ ਸਾਹਿਬ ਨੇ ਅਸ਼ੋਰ ਵੀ ਕੀਤਾ ਹਾਊਸ ਨੂੰ ਕਿ ਨਹੀਂ ਕਰਾਂਗੇ। ਔਰ ਇਸ ਤੋਂ ਸਿਵਾਏ ਜਿਹੜੀਆਂ ਸਟੇਟ ਲੈਵਲ ਦੇ ਉੱਤੇ ਹੈਗਾ, ਉਹ ਅਸੀਂ ਹਰ ਜ਼ਿਲ੍ਹੇ ਦੇ ਵਿੱਚ District Health Security Board, District Health Board ਦਾ ਕਨਸੈਪਟ ਹੈਗਾ, ਹਰ ਜ਼ਿਲ੍ਹੇ ਦੇ ਵਿੱਚ ਡਿਸਟ੍ਰਿਕਟ ਹੈਲਥ ਬੋਰਡ ਜਿਹੜਾ ਕਿ ਸਿਕਿਉਰਿਟੀ ਜਿਹੜਾ ਆਡਿਟ ਕਰੇਗਾ ਹਰ ਇੱਕ ਮੈਡੀਕਲ ਇੰਸਟੀਚਿਊਟ ਦਾ, ਜਿੱਥੇ ਕਨਫਲਿਕਟ ਹੁੰਦੇ ਆ, ਐਮਰਜੈਂਸੀ ਜ਼ਿਆਦਾ ਹੁੰਦੇ ਆ, ਐਮਸੀਐਚ ਵਿੰਗ ਵਿੱਚ ਹੁੰਦੇ ਆ, ਉੱਥੇ ਕੀ ਸਿਕਿਉਰਿਟੀ ਹੋਣੀ ਚਾਹੀਦੀ ਆ। ਉਹਦੇ ਵਿੱਚ ਚਾਹੇ ਸੀਸੀਟੀਵੀ ਕੈਮਰੇਜ਼ ਲਗਾਉਣੇ ਹੋਣ, ਸਿਕਿਉਰਿਟੀ ਇਨਹਾਂਸ ਕਰਨੀ ਹੋਵੇ, ਜਿਹੜੇ ਉੱਥੇ ਸਿਕਿਉਰਿਟੀ ਪਰਸਨਲ ਆ ਉਹ ਹਾਈਲੀ ਪ੍ਰੋਫੈਸ਼ਨਲ ਹੋਣ, ਤੇ ਇਸ ਬਾਕੀ ਜਿਹੜੇ ਸਾਡੇ ਆਪਣੇ ਮੈਡੀਕਲ ਪ੍ਰੋਫੈਸ਼ਨਲਸ ਆ, ਉਹ ਵੀ ਆਪਣੇ ਲੈਵਲ ਦੇ ਉੱਤੇ, ਡਾਇਰੈਕਟਰ, ਪ੍ਰਿੰਸੀਪਲ, ਸਿਵਲ ਸਰਜਨ ਸਾਹਿਬ, ਉਹ ਇਨਸ਼ੋਰ ਕਰਨਗੇ ਕਿ ਜੇ ਸਾਡੀ ਲੇਡੀ ਡਾਕਟਰ ਨੇ ਕਿਤੇ ਪੇਸ਼ੈਂਟ ਦੇਖਣ ਜਾਣਾ, there should be no dark spots and she should be escorted by male members, ਔਰ ਜਿਹੜੇ ਹਸਪੀਟਲ ਦੇ ਬੰਦੇ ਵੀ ਔਰ ਸਿਕਿਉਰਿਟੀ ਗਾਰਡ ਵੀ। ਇਸ ਤੋਂ ਸਿਵਾਏ ਆਈਜੀਪੀ ਸਾਹਿਬ ਇਨਸ਼ੋਰ ਕਰਨਗੇ ਜੀ ਕਿ ਜਿਹੜਾ ਡਿਸਟ੍ਰਿਕਟ ਲੈਵਲ ਤੇ ਆ, ਚਾਹੇ ਐਸਐਸਪੀ ਆ, ਸਾਡੇ ਸਿਵਲ ਸਰਜਨ ਹੈ, ਡਿਪਟੀ ਕਮਿਸ਼ਨਰ ਹੈ, ਉੱਥੇ ਉਹਨਾਂ ਦੇ ਕੋਆਰਡੀਨੇਸ਼ਨ ਪੈਨਲ ਹੋਣ ਤੇ ਇੱਕ ਡੈਜ਼ਿਗਨੇਟਿਡ ਅਫਸਰ ਹੋਏਗਾ ਜਿਹੜਾ ਕਿ ਚੌਵੀ ਬਾਈ ਸੱਤ ਨੰਬਰ ਉਹਨਾਂ ਵਾਸਤੇ ਅਵੇਲੇਬਲ ਹੋਏਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।